ਜਿਹੜੀ ਮਾਨਸਿਕਤਾ ਮਾੜੀ ਹੈ। ਮਤਲਬ ਇਹ ਕਿ ਯੂਨੀਫਾਰਮ ਬੰਦਾ ਜਿਹੜਾ ਹੁੰਦਾ ਨਾ, ਅਸੀਂ ਵੀ ਯੂਨੀਫਾਰਮ ਸੀਗੇ, ਤੇ ਯੂਨੀਫਾਰਮ ਬੰਦੇ ਦੀ ਇੱਕ ਰਿਸਪੌਂਸਿਬਿਲਟੀਜ਼ ਨਾਰਮਲ ਆਮ ਇਨਸਾਨ ਨਾਲੋਂ ਜ਼ਿਆਦਾ ਹੁੰਦੀਆਂ ਜੇ ਯੂਨੀ ਨਾਰਮਲ ਬੰਦਾ ਕੋਈ ਗਲਤੀ ਕਰ ਜਾਏ ਤੇ ਬਰਦਾਸ਼ਤ ਹੋ ਜਾਂਦੀ ਹੈ, ਜੇ ਯੂਨੀਫਾਰਮ ਵਾਲਾ ਜਿਹਦੀ ਰਿਸਪੌਂਸਿਬਿਲਟੀ ਜ਼ਿਆਦਾ ਹੈ, ਉਹ ਇਦਾਂ ਦੀ ਗਲਤੀ ਕਰਕੇ ਜਿਹਨੂੰ ਪਤਾ, ਔਰ ਇੱਕ ਯੂਨੀਫਾਰਮ ਵਾਲਾ ਦੂਜੇ ਯੂਨੀਫਾਰਮ ਨਾਲ ਇਦਾਂ ਦਾ ਬਿਹੇਵੀਅਰ ਕਰ ਰਿਹਾ, ਮਤਲਬ ਇਹ ਤਾਂ ਬਹੁਤ ਜ਼ਿਆਦਾ ਦੁੱਖ ਹੈ।
ਜੀ।
ਇਹ ਇੱਕ ਮਾਨਸਿਕਤਾ ਵੀ ਤੇ ਦੁੱਖ ਹੈ ਕਿ ਬੰਦਾ ਫੌਜ ਦੀ ਜਿਹੜੀ ਰਿਸਪੌਂਸਿਬਿਲਟੀ, ਜਿਹੜੀ ਮਿਹਨਤ ਔਰ ਜਿਹੜੀ ਮਤਲਬ ਉਹਨਾਂ ਦੀ ਅ, ਸੰਭਾਲਿਆ ਹੋਇਆ ਬਾਰਡਰਾਂ ਦੇ ਉੱਪਰ ਕੰਮ ਕਰਦੇ ਆ, ਇਸ ਸੋਚ ਦੇ ਉੱਤੇ ਕਰਦੇ ਕਿ ਜਿੱਥੇ ਅਸੀਂ ਸਾਡਾ ਘਰ, ਸਾਡਾ ਪਰਿਵਾਰ ਸੇਫ ਹੈ, ਉੱਥੋਂ ਤੁਸੀਂ ਇੰਨੇ ਮੁਸ਼ੱਕਤਾਂ ਦੇ ਵਿੱਚੋਂ ਆ ਕੇ ਜਦੋਂ ਆਪਣੇ ਘਰ ਦੇ ਵਿੱਚ ਆ ਕੇ ਤੁਹਾਨੂੰ ਕੋਈ ਇੱਦਾਂ ਬਿਹੇਵ ਕਰੇ, ਇੰਨਾ ਦੁੱਖ ਹੁੰਦਾ ਕਿ ਅਸੀਂ ਫਰੰਟੀਅਰ ਦੇ ਵਿੱਚ ਸ- ਰਹਿ ਕੇ ਸਰਵਿਸ ਕਰਕੇ ਜਦੋਂ ਸੋਚਦੇ ਹੁੰਦੇ ਸੀ, ਯਾਰ ਸਾਡੀ ਕੌਮ, ਸਾਡਾ ਦੇਸ਼, ਸਾਡੇ ਮਾਵਾਂ, ਸਾਡੇ ਬੱਚੇ ਸਾਡੇ ਕਰਕੇ ਸੇਫ ਨੇ, ਅਸੀਂ ਉੱਥੇ ਤੇ ਜਦੋਂ ਤੁਸੀਂ ਉਸ ਜਗ੍ਹਾ ਤੇ ਆ ਕੇ ਜਿਹਦੇ ਲਈ ਤੁਸੀਂ ਸੇਫਟੀ ਦੇ ਲਈ ਕਰ ਰਹੇ ਹੋ, ਉੱਥੇ ਆ ਕੇ ਤੁਹਾਨੂੰ ਇਦਾਂ ਲੱਗੇ ਬਿਹੇਵੀਅਰ ਔਰ ਅਮ, ਇਸ ਤਰ੍ਹਾਂ ਦਾ ਐਟੀਟਿਊਡ ਲੋਕਾਂ ਦਾ, ਫਿਰ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ।
ਜੀ
ਔਰ ਐਸੀ ਜਗ੍ਹਾ ਤੇ ਜਿੱਥੇ ਲੋਕ, ਮੈਂ ਇਹ ਹੋਰ ਵ- ਇਸ ਤੋਂ ਵੱਡਾ ਦੁੱਖ ਮੈਨੂੰ ਇਹ ਕਿ Punjab ਦੀ ਧਰਤੀ ਤੇ ਹੋਇਆ, ਜਿੱਥੇ ਅਸੀਂ ਯੋਧਿਆਂ ਦੀ, ਫੌਜੀਆਂ ਦੀ, ਇਹ ਮਤਲਬ ਇਹਨਾਂ ਨੇ ਇਸ- ਇੱਥੇ ਦੇ ਲੋਕਾਂ ਨੂੰ ਇਹ ਸੈਂਸਿਟਿਵ ਨਹੀਂ, ਫਿਰ ਕਿੱਥੇ ਹੋਏਗੀ?
ਜੀ।